ਦੇਖੋ, ਪਾਕਿਸਤਾਨ ਹਰ ਵਾਰ ਕੋਸ਼ਿਸ਼ ਕਰਦਾ ਹੁੰਦਾ ਕਿ ਜਿਹੜੀ ਡਰੋਨ ਐਕਟੀਵਿਟੀ ਰਾਹੀਂ ਜਿਹੜਾ ਸਾਡਾ ਪੰਜਾਬ ਪ੍ਰਾਂਤ ਹੈ, ਇਹਦੇ ਵਿੱਚ ਹੀਰੋਇਨ ਭੇਜ ਸਕੇ, ਪਰੰਤੂ BSF ਤੇ punjab police ਬਾਰਡਰ ਤੇ ਪੂਰੀ ਤਰ੍ਹਾਂ ਚੁਕੰਨੀ ਤੇ ਦਰੁਸਤ ਆ। ਭਾਵੇਂ ਕਿ ਧੁੰਦ ਪੈਂਦੀ ਆ, ਤੁਸੀਂ ਵੇਖਿਆ ਹੋਵੇਗਾ ਕਿ ਬਾਹਰ ਹੱਥ ਨੂੰ ਹੱਥ ਦਿਖਾਈ ਨਹੀਂ ਦਿੰਦਾ, ਪਰੰਤੂ BSF ਤੇ punjab police ਨੇ ਸਰਚ ਆਪਰੇਸ਼ਨ ਦੌਰਾਨ ਜਿਹੜਾ ਕੱਲ੍ਹ ਇੱਕ ਡਰੋਨ ਐਕਟੀਵਿਟੀ ਧਰਮਾ ਏਰੀਆ ਦੇ ਵਿੱਚ ਹੋਈ ਸੀ, ਉਹ ਡਰੋਨ ਰਿਕਵਰ ਕਰ ਲਿਆ ਤੇ ਇਸ ਮੌਸਮ ਦੇ ਵਿੱਚ ਵੀ ਜਿਹੜੀ ਆ ਸਰਚ ਜਿਹੜੀ ਹੈਰੋਇਨ ਦੀ ਰਿਕਵਰੀ ਵਾਸਤੇ ਹਜੇ ਵੀ ਚੱਲ ਰਹੀ ਹੈ। ਸੋ ਮੈਂ ਦੱਸਣਾ ਚਾਹਾਂਗਾ ਕਿ ਇਸ ਸਾਲ ਦੇ ਵਿੱਚ ਇਕੱਲੇ ਭਿੱਖੀਵਿੰਡ ਸਬ ਡਿਵੀਜ਼ਨ ਦੇ ਵਿੱਚ ਕੁਆਂਟਲ ਤੋਂ ਵੱਧ ਜਿਹੜੀ ਹੈਰੋਇਨ ਰਿਕਵਰ ਹੋ ਚੁੱਕੀ ਹੈ, 35 ਤੋਂ 40 ਦੇ ਕਰੀਬ ਜਿਹੜੇ ਡਰੋਨ ਜਿਹੜੇ ਆ ਰਿਕਵਰ ਹੋ ਚੁੱਕੇ ਆ। ਇਹ ਇੱਕ ਨਤੀਜਾ ਆ ਵੀ punjab police ਤੇ BSF border ਤੇ ਪੂਰੀ ਤਰ੍ਹਾਂ ਸਤਰਕ ਤੇ ਚੁਕੰਨੀ ਹੈ ਤੇ ਸਾਨੂੰ ਲੋਕਾਂ ਦਾ ਵੀ ਸਹਿਯੋਗ ਮਿਲ ਰਿਹਾ। ਜਿੱਥੇ ਮੈਂ ਦੱਸਣਾ ਚਾਹਾਂਗਾ ਕਿ ਜਿਹੜੇ ਵਿਅਕਤੀ ਵੀ ਸਾਨੂੰ ਇਨਫੋਰਮੇਸ਼ਨ ਦਿੰਦੇ ਆ, ਉਹਨਾਂ ਨੂੰ ਅਸੀਂ ਵਾਜਬ ਇਨਾਮ ਵੀ ਦਿੰਦੇ ਆ। ਇਸ ਐਕਟੀਵਿਟੀ 'ਚ ਵੀ ਜਿਹੜੀ ਸਾਨੂੰ ਇਨਫੋਰਮੇਸ਼ਨ ਮਿਲੀ ਆ, ਉਹਨਾਂ ਨੂੰ ਵੀ ਵਾਜਬ ਇਨਾਮ ਦਿੱਤਾ ਜਾਵੇਗਾ। ਤੇ ਮੈਂ ਸਮਗਲਰਾਂ ਨੂੰ ਤਾੜਨਾ ਕਰਨੀ ਚਾਹੁੰਦਾ, ਜਿੱਥੇ ਅਸੀਂ ਉਹਨਾਂ ਨੂੰ ਜੇਲ੍ਹਾਂ 'ਚ ਭੇਜਿਆ, ਉੱਥੇ ਇਹਨਾਂ ਦੀਆਂ ਇਸ ਗੈਰ ਗਤੀਵਿਧੀਆਂ ਰਾਹੀਂ ਇਕੱਠੀ ਕੀਤੀ ਗਈ ਦੌਲਤ ਨੂੰ ਵੀ 68F ਦੇ ਰਾਹੀਂ ਫਰੀਜ਼ ਤੇ ਸੀਜ਼ ਕਰਵਾ ਰਹੇ। ਸੋ ਅੱਜ ਜਿਹੜੀ ਬੜੀ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿਹੜਾ ਕੱਲ੍ਹ ਇੱਕ FIR ਦਰਜ ਹੋਈ ਸੀ ਡਰੋਨ ਐਕਟੀਵਿਟੀ ਤੇ, ਉਹਦੇ ਵਿੱਚ ਜਿਹੜਾ ਡਰੋਨ ਆ DJ Matrix made in China, ਉਹ ਅਸੀਂ ਰਿਕਵਰ ਕਰ ਲਿਆ ਤੇ ਇਹਦੀ ਅਗਲੀ ਐਨਾਲਿਸਿਸ ਤੇ ਅਗਲੀ ਜਿਹੜੀ ਤਫਤੀਸ਼ ਉਹ ਜਾਰੀ ਹੈ। ਦੇਖੋ, ਪਾਕਿਸਤਾਨ ਹਰ ਵਾਰ ਕੋਸ਼ਿਸ਼ ਕਰਦਾ ਹੁੰਦਾ ਕਿ ਜਿਹੜੀ ਡਰੋਨ ਐਕਟੀਵਿਟੀ ਰਾਹੀਂ ਜਿਹੜਾ ਸਾਡਾ ਪੰਜਾਬ ਪ੍ਰਾਂਤ ਹੈ, ਇਹਦੇ ਵਿੱਚ ਹੀਰੋਇਨ ਭੇਜ ਸਕੇ, ਪਰੰਤੂ BSF ਤੇ punjab police ਬਾਰਡਰ ਤੇ ਪੂਰੀ ਤਰ੍ਹਾਂ ਚੁਕੰਨੀ ਤੇ ਦਰੁਸਤ ਆ। ਭਾਵੇਂ ਕਿ ਧੁੰਦ ਪੈਂਦੀ ਆ, ਤੁਸੀਂ ਵੇਖਿਆ ਹੋਵੇਗਾ ਕਿ ਬਾਹਰ ਹੱਥ ਨੂੰ ਹੱਥ ਦਿਖਾਈ ਨਹੀਂ ਦਿੰਦਾ, ਪਰੰਤੂ BSF ਤੇ punjab police ਨੇ ਸਰਚ ਆਪਰੇਸ਼ਨ ਦੌਰਾਨ ਜਿਹੜਾ ਕੱਲ੍ਹ ਇੱਕ ਡਰੋਨ ਐਕਟੀਵਿਟੀ ਧਰਮਾ ਏਰੀਆ ਦੇ ਵਿੱਚ ਹੋਈ ਸੀ, ਉਹ ਡਰੋਨ ਰਿਕਵਰ ਕਰ ਲਿਆ ਤੇ ਇਸ ਮੌਸਮ ਦੇ ਵਿੱਚ ਵੀ ਜਿਹੜੀ ਆ ਸਰਚ ਜਿਹੜੀ ਹੈਰੋਇਨ ਦੀ ਰਿਕਵਰੀ ਵਾਸਤੇ ਹਜੇ ਵੀ ਚੱਲ ਰਹੀ ਹੈ। ਸੋ ਮੈਂ ਦੱਸਣਾ ਚਾਹਾਂਗਾ ਕਿ ਇਸ ਸਾਲ ਦੇ ਵਿੱਚ ਇਕੱਲੇ ਭਿੱਖੀਵਿੰਡ ਸਬ ਡਿਵੀਜ਼ਨ ਦੇ ਵਿੱਚ ਕੁਆਂਟਲ ਤੋਂ ਵੱਧ ਜਿਹੜੀ ਹੈਰੋਇਨ ਰਿਕਵਰ ਹੋ ਚੁੱਕੀ ਹੈ, 35 ਤੋਂ 40 ਦੇ ਕਰੀਬ ਜਿਹੜੇ ਡਰੋਨ ਜਿਹੜੇ ਆ ਰਿਕਵਰ ਹੋ ਚੁੱਕੇ ਆ। ਇਹ ਇੱਕ ਨਤੀਜਾ ਆ ਵੀ punjab police ਤੇ BSF border ਤੇ ਪੂਰੀ ਤਰ੍ਹਾਂ ਸਤਰਕ ਤੇ ਚੁਕੰਨੀ ਹੈ ਤੇ ਸਾਨੂੰ ਲੋਕਾਂ ਦਾ ਵੀ ਸਹਿਯੋਗ ਮਿਲ ਰਿਹਾ। ਜਿੱਥੇ ਮੈਂ ਦੱਸਣਾ ਚਾਹਾਂਗਾ ਕਿ ਜਿਹੜੇ ਵਿਅਕਤੀ ਵੀ ਸਾਨੂੰ ਇਨਫੋਰਮੇਸ਼ਨ ਦਿੰਦੇ ਆ, ਉਹਨਾਂ ਨੂੰ ਅਸੀਂ ਵਾਜਬ ਇਨਾਮ ਵੀ ਦਿੰਦੇ ਆ।
ਇਸ ਐਕਟੀਵਿਟੀ 'ਚ ਵੀ ਜਿਹੜੀ ਸਾਨੂੰ ਇਨਫੋਰਮੇਸ਼ਨ ਮਿਲੀ ਆ, ਉਹਨਾਂ ਨੂੰ ਵੀ ਵਾਜਬ ਇਨਾਮ ਦਿੱਤਾ ਜਾਵੇਗਾ। ਤੇ ਮੈਂ ਸਮਗਲਰਾਂ ਨੂੰ ਤਾੜਨਾ ਕਰਨੀ ਚਾਹੁੰਦਾ, ਜਿੱਥੇ ਅਸੀਂ ਉਹਨਾਂ ਨੂੰ ਜੇਲ੍ਹਾਂ 'ਚ ਭੇਜਿਆ, ਉੱਥੇ ਇਹਨਾਂ ਦੀਆਂ ਇਸ ਗੈਰ ਗਤੀਵਿਧੀਆਂ ਰਾਹੀਂ ਇਕੱਠੀ ਕੀਤੀ ਗਈ ਦੌਲਤ ਨੂੰ ਵੀ 68F ਦੇ ਰਾਹੀਂ ਫਰੀਜ਼ ਤੇ ਸੀਜ਼ ਕਰਵਾ ਰਹੇ। ਸੋ ਅੱਜ ਜਿਹੜੀ ਬੜੀ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿਹੜਾ ਕੱਲ੍ਹ ਇੱਕ FIR ਦਰਜ ਹੋਈ ਸੀ ਡਰੋਨ ਐਕਟੀਵਿਟੀ ਤੇ, ਉਹਦੇ ਵਿੱਚ ਜਿਹੜਾ ਡਰੋਨ ਆ DJ Matrix made in China, ਉਹ ਅਸੀਂ ਰਿਕਵਰ ਕਰ ਲਿਆ ਤੇ ਇਹਦੀ ਅਗਲੀ ਐਨਾਲਿਸਿਸ ਤੇ ਅਗਲੀ ਜਿਹੜੀ ਤਫਤੀਸ਼ ਉਹ ਜਾਰੀ ਹੈ।